ਦਿੱਲੀ ਵਿੱਚ ਬੀਜੇਪੀ ਦੀ ਵੱਡੀ ਜਿੱਤ ਨੇ ਭਰਿਆ ਵਰਕਰਾਂ ਦੇ ਵਿੱਚ ਜੋਸ਼। ਕਾਰਜ ਸਿੰਘ ਮਿੱਡਾ ਪ੍ਰੈਜ਼ੀਡੈਂਟ ਬੀਜੇਪੀ, ਅੰਗਰੇਜ਼ ਸਿੰਘ ਜਨਰਲ ਸੈਕਟਰੀ, ਗੁਰਜੀਤ ਸਿੰਘ ਮੰਡਲ ਪ੍ਰੈਜ਼ੀਡੈਂਟ, ਮਮਤਾ ਰਾਣੀ ਵਾਈਸ ਪ੍ਰੈਜ਼ੀਡੈਂਟ, ਪ੍ਰੇਮ ਸਿੰਘ ਐਸਸੀ ਮੋਰਚਾ ਪ੍ਰੈਜ਼ੀਡੈਂਟ, ਬਗੀਚਾ ਸਿੰਘ ਵਾਈਸ ਪ੍ਰੈਜ਼ੀਡੈਂਟ, ਨਿਰਮਲ ਸਿੰਘ ਮੰਡਲ ਜਨਰਲ ਸੈਕਟਰੀ, ਜਸਵੀਰ ਕੌਰ ਅਤੇ ਹੋਰ ਬਹੁਤ ਸਾਰੇ ਵਰਕਰਾਂ ਨੇ ਇਕੱਠੇ ਹੋ ਕੇ ਪਿੰਡ ਲੱਖੇਵਾਲੀ ਦੇ ਵਿੱਚ ਲੱਡੂ ਵੰਡੇ ਅਤੇ ਭੰਗੜੇ ਪਾਏ ਅਤੇ ਗਲੀਆਂ ਦੇ ਵਿੱਚ ਨਾਅਰੇਬਾਜ਼ੀ ਕੀਤੀ। ਇਸ ਵਿੱਚ ਕਾਰਜ ਸਿੰਘ ਮਿੱਡਾ, ਹਲਕਾ ਇੰਚਾਰਜ ਲੰਬੀ ਅਤੇ ਅੰਗਰੇਜ਼ ਸਿੰਘ ਉੜਾਂਗ ਨੇ ਸਾਰੇ ਜਲਸੇ ਦੀ ਅਗਵਾਈ ਕੀਤੀ। ਇਸ ਮੌਕੇ ਬੋਲਦਿਆਂ ਅੰਗਰੇਜ਼ ਸਿੰਘ ਉੜਾਂਗ ਅਤੇ ਕਾਰਜ ਸਿੰਘ ਮਿੱਡਾ ਨੇ ਖੁਸ਼ੀ ਜ਼ਾਹਰ ਕਰਦਿਆਂ ਦੱਸਿਆ।
ਸਭ ਤੋਂ ਪਹਿਲਾਂ ਅੱਜ ਮੈਂ ਦਿੱਲੀ ਦੇ ਸੂਝਵਾਨ ਵੋਟਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਆਪਣੀ ਸੂਝ ਦੇ ਤੇ ਬੂਝ ਦੇ ਨਾਲ ਅੱਜ ਭਾਰਤੀ ਜਨਤਾ ਪਾਰਟੀ ਨੂੰ ਬਹੁਮਤ ਦਵਾਇਆ ਹੈ। ਕਿਉਂਕਿ ਬੜੇ ਲੰਮੇ ਸਮੇਂ ਤੋਂ ਕੇਜਰੀਵਾਲ ਦੀ ਉੱਥੇ ਸਰਕਾਰ ਸੀ, ਉਹਨੇ ਲੋਕਾਂ ਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਕੀਤੇ, ਉਸਨੇ ਲੋਕਾਂ ਦਾ ਸ਼ੋਸ਼ਣ ਕੀਤਾ। ਅੱਜ ਉੱਥੋਂ ਦੀ ਦਿੱਲੀ ਦੀ ਜਨਤਾ ਨੂੰ ਇਹ ਪਤਾ ਲੱਗ ਗਿਆ ਕਿ ਕੇਜਰੀਵਾਲ ਇੱਕ ਝੂਠਾ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਥੀਓ, ਤੁਹਾਡੇ ਸਾਹਮਣੇ ਹੈ ਜੋ ਸਾਨੂੰ ਉੱਥੋਂ ਦਾ ਮਾਡਲ ਦਿਖਾ ਰਿਹਾ ਸੀ ਪੰਜਾਬ ਦੇ ਅੰਦਰ, ਤੇ ਪੰਜਾਬ ਦਾ ਮਾਡਲ ਹੁਣ ਉੱਥੇ ਦਿਖਾ ਰਿਹਾ ਸੀ। ਜੇ ਅਸੀਂ ਸਿਹਤ ਸੇਵਾਵਾਂ ਦੀ ਗੱਲ ਕਰੀਏ ਤਾਂ ਜੋ ਕੇਂਦਰ ਗੌਰਮੈਂਟ ਦੀਆਂ ਸਕੀਮਾਂ ਸੀ, ਉਹਨਾਂ ਦਾ ਹੀ ਪੈਸਾ ਲੱਗ ਰਿਹਾ ਸੀ, ਚਾਹੇ ਦੇਸ਼ ਦਾ ਕੋਈ ਵੀ ਸੂਬਾ ਹੋਵੇ। ਜੇ ਅਸੀਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਉਹ ਵੀ ਪੰਜਾਬ ਦੇ ਅੰਦਰ ਵੀ ਇੱਕ ਇਹਨਾਂ ਨੇ ਬਹੁਤ ਵੱਡਾ ਝੂਠ ਬੋਲਿਆ ਕਿ ਕਿ ਆਮ ਆਦਮੀ ਦੇ ਨਾਂ ਤੇ ਕਲੀਨਿਕ ਖੋਲ੍ਹੇ ਸੀ। ਜਦੋਂ ਸੈਂਟਰ ਗੌਰਮੈਂਟ ਨੇ ਉਹ ਪੈਸਾ ਰੋਕਿਆ ਤਾਂ ਜੋ ਸਹੀ ਸਕੀਮ ਸੀ ਤੁਹਾਡੇ ਸਾਹਮਣੇ ਹੈ। ਹੁਣ ਤੁਸੀਂ ਦੇਖੋ, ਆਮ ਆਦਮੀ ਪਾਰਟੀ ਦਾ ਨਾਂ ਲੈ ਕੇ ਆਮ ਆਦਮੀ ਕਲੀਨਿਕ ਦਾ ਜਿਹੜਾ ਨਾਂ ਨਾਅਰਾ ਹਟਾ ਕੇ ਅੱਜ ਜੋ ਕੇਂਦਰ ਗੌਰਮੈਂਟ ਨੇ ਜੋ ਕੇਂਦਰ ਦੀ ਯੋਜਨਾ ਸੀ, ਆਯੁਸ਼ਮਾਨ ਜੋ ਯੋਜਨਾ ਸੀ, ਉਹਦੇ ਤਹਿਤ ਜਿਹੜਾ ਹੈਗਾ ਅੱਜ ਉਹਦਾ ਨਾਮ ਰੱਖਿਆ। ਇਸ ਕਰਕੇ ਦਿੱਲੀ ਦੀ ਜਨਤਾ ਨੇ ਬੜੀ ਆਪਣੀ ਸੂਝ-ਬੂਝ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਫਤਵਾ ਦਿੱਤਾ ਕਿ ਜੇ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਹੀ ਆਊਗੀ ਤਾਂ ਦੇਸ਼ ਦਾ ਭਲਾ ਹੋਊਗਾ। ਇਸੇ ਤਰ੍ਹਾਂ ਹੁਣ ਮੈਂ ਪੰਜਾਬ ਦੇ ਸਾਡੇ ਵੋਟਰਾਂ ਨੂੰ ਔਰ ਸੂਝਵਾਨ ਲੋਕਾਂ ਨੂੰ ਬੇਨਤੀ ਕਰਨੀ ਚਾਹੁੰਦਾ, ਦੋ ਹਜ਼ਾਰ ਸਤਾਈ ਦੇ ਵਿੱਚ ਇੱਥੋਂ ਵੀ ਇਸ ਝੂਠੀ ਪਾਰਟੀ ਨੂੰ ਆਪਾਂ ਅਲਵਿਦਾ ਕਰੀਏ। ਇੰਨਾ ਹੀ ਕਹਿੰਦਾ ਹੋਇਆ ਸਾਡੇ ਦਿੱਲੀ ਵਾਲੇ ਜਿਹੜੇ ਵੋਟਰ ਭੈਣ ਭਰਾ, ਉਹਨਾਂ ਦਾ ਧੰਨਵਾਦ ਕਰਦਾ ਹੈ। ਜੈ ਹਿੰਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਅੰਗਰੇਜ਼ ਸਿੰਘ ਜੀ ਨੇ ਬੜੇ ਵਿਸਥਾਰ ਨਾਲ ਦੱਸਿਆ ਔਰ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਵੀ ਸੱਚਾਈ ਦੀ ਜਿੱਤ ਹੋਈ ਹੈ ਔਰ ਜੋ ਫਰਾਡ ਕਰਦੇ ਸੀ, ਜੇ ਇਸ ਦੀ ਜਨਤਾ ਦੇ ਨਾਲ ਧੋਖਾ ਕਰਦੇ ਸੀ, ਝੂਠੇ ਵਾਅਦੇ ਤੇ ਲਾਰੇ ਲਾਉਂਦੇ ਸੀ, ਉਹਨਾਂ ਦੀ ਅੱਜ ਹਾਰ ਹੈ। ਔਰ ਦਿੱਲੀ ਦੇ ਵਿੱਚ ਸਰਕਾਰ ਬਣਨ ਤੇ ਇੰਨੀ ਤਕੜੀ ਬਹੁਮਤ ਜੋ ਲੋਕਾਂ ਨੇ, ਵੋਟਰਾਂ ਨੇ ਸਾਨੂੰ ਦਿੱਤੀ ਇਸ ਦਿੱਲੀ ਨੇ, ਉਹਦੀ ਖੁਸ਼ੀ ਦੇ ਵਿੱਚ ਅੱਜ ਅਸੀਂ ਲੱਖੇ ਵਾਲੀ ਮੰਡੀ ਦੇ ਵਿੱਚ, ਸਾਡੀ ਸਾਰੀ ਲੱਖੇ ਵਾਲੀ ਮੰਡੀ ਦੀ ਟੀਮ ਹੈ, ਸਾਡੇ ਮੰਡਲ ਪ੍ਰਧਾਨ ਹੈ ਲੱਖੇ ਵਾਲੀ ਮੰਡੀ ਦੇ, ਜੋ ਲੱਖੇ ਵਾਲੀ ਮੰਡਲ ਹੈ, ਇਹ ਸਾਡੇ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਨੇ ਮਮਤਾ ਰਾਣੀ ਜੀ, ਬਾਕੀ ਸਾਰੀ ਇਸ ਮੰਡਲ ਦੀ ਟੀਮ ਹੈ। ਅਸੀਂ ਸਾਰਿਆਂ ਨੇ ਅੱਜ ਉਸ ਖੁਸ਼ੀ ਦੇ ਵਿੱਚ ਲੱਡੂ ਵੰਡ ਕੇ ਔਰ ਢੋਲ ਵਜਾ ਕੇ ਸਾਰੇ ਬਾਜ਼ਾਰ ਦੇ ਵਿੱਚ ਇਹ ਖੁਸ਼ੀ ਜ਼ਾਹਰ ਕੀਤੀ ਹੈ ਔਰ ਉਹਨਾਂ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਮਿਹਨਤ ਕੀਤੀ ਹੈ ਪਾਰਟੀ ਲਈ ਤੇ ਜਿਨ੍ਹਾਂ ਨੇ ਵੋਟਾਂ ਪਾਈਆਂ ਨੇ, ਉਹਨਾਂ ਸਾਰਿਆਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਪਹਿਲਾਂ ਇਹਨਾਂ ਨੇ ਦਿੱਲੀ ਦੇ ਕੰਮਾਂ ਦੇ ਝੂਠ ਬੋਲ ਬੋਲ ਕੇ ਇੱਥੇ ਜੋ ਭਾਰਤੀ ਜਨਤਾ ਪਾਰਟੀ ਦੇ ਕੰਮ ਸੀ ਉਹ ਵੀ ਆਪਦੇ ਖਾਤੇ 'ਚ ਦਿਖਾ ਦਿਖਾ ਕੇ ਉਸ ਝੂਠ ਦੀ ਤਰਜ਼ ਤੇ ਪੰਜਾਬ ਸਰਕਾਰ ਬਣਾਈ ਸੀ। ਪੰਜਾਬ 'ਚ ਪੂਰੀ ਤਰ੍ਹਾਂ ਇਹ ਫੇਲ ਹੋ ਗਈ। ਫਿਰ ਪੰਜਾਬ ਦੇ ਇਹਨਾਂ ਨੇ ਝੂਠੇ ਹੀ ਸੋਸ਼ਲ ਮੀਡੀਆ ਤੇ ਪਾ ਪਾ ਕੇ ਵੀ ਅਸੀਂ ਇਹ ਕੀਤਾ, ਅਸੀਂ ਉਹ ਕੀਤਾ, ਉਹ ਚੀਜ਼ਾਂ ਦੂਜੀਆਂ ਸਟੇਟਾਂ 'ਚ ਪਾਉਂਦੇ ਸੀ। ਪਰ ਹੁਣ ਦਿੱਲੀ ਦੀ ਜਨਤਾ ਜਿਹੜੀ, ਉਹਨਾਂ ਨੂੰ ਪਤਾ ਲੱਗ ਗਿਆ, ਉਹ ਜਾਗਰੂਕ ਹੋ ਗਏ ਕਿ ਕਿਵੇਂ ਲਾਰੇ ਲਾਉਂਦੇ ਆ। ਇਹਨਾਂ ਦੇ ਲਾਰਿਆਂ ਤੋਂ ਇਲਾਵਾ ਇਹਨਾਂ ਦੇ ਕੋਲ ਕੁਛ ਨਹੀਂ। ਇਸ ਕਰਕੇ ਜਿਵੇਂ ਦਿੱਲੀ ਵਾਲਿਆਂ ਨੇ ਫਤਵਾ ਦਿੱਤਾ ਹੈ ਤੇ ਇਸੇ ਤਰ੍ਹਾਂ ਹੀ ਹੁਣ ਦੋ ਹਜ਼ਾਰ ਸਤਾਈ ਦੇ ਵਿੱਚ ਪੰਜਾਬ ਦੀ ਜਨਤਾ ਜਿਹੜੀ, ਆਵਾਮ ਦੀ ਇੱਕ ਆਵਾਜ਼ ਆ ਰਹੀ ਹੈ ਕਿ ਆਉਣ ਵਾਲੀ ਸਰਕਾਰ ਹੈ ਜੋ ਭਾਰਤੀ ਜਨਤਾ ਪਾਰਟੀ ਦੀ ਹੋਏਗੀ, ਸੁਨੀਲ ਜਾਖੜ ਸਾਹਿਬ ਦੀ ਅਗਵਾਈ 'ਚ ਸਰਕਾਰ ਬਣੇਗੀ। ਉਹਦੇ ਉੱਤੇ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ। ਅੱਜ ਅਸੀਂ ਆਪਣੀ ਖੁਸ਼ੀ ਜ਼ਾਹਰ ਕੀਤੀ ਹੈ ਔਰ ਮੈਂ ਫਿਰ ਤੋਂ ਸਾਰੇ ਦਿੱਲੀ ਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮਿਹਨਤ ਕਰਕੇ ਪਾਰਟੀ ਦੀ ਵੋਟਾਂ ਪਾ ਕੇ ਸਾਡੀ ਸਰਕਾਰ ਬਣਾਈ ਹੈ। ਸਾਰਿਆਂ ਨੂੰ ਦਿਲੋਂ ਸਤਿਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸੀਨੀਅਰ ਨੇਤਾਵਾਂ ਨੇ ਸਾਰਾ ਕੁਝ ਦੱਸ ਦਿੱਤਾ ਹੈ ਤੇ ਮੈਂ ਸਭ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਭ ਨੇ ਮੇਰੇ ਛੋਟੇ ਜਿਹੇ ਸੱਦੇ ਤੇ ਇੱਥੇ ਆਣ ਕੇ ਨਰਿੰਦਰ ਭਾਈ ਮੋਦੀ ਦੀ ਬੀਜੇਪੀ ਦੀ ਸਰਕਾਰ ਬਣਨ ਤੇ ਮੰਨ ਲਓ ਵਧਾਈ ਪ੍ਰਗਟ ਕੀਤੀ ਹੈ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦਾ ਦਿੱਲੀ ਵਾਲਿਆਂ ਦਾ ਪਹਿਲਾ ਵੱਡਾ ਤੂਫਾਨ ਝੂਠ ਜਿਹੜਾ ਪੰਜਾਬ 'ਚ ਗਿਆ ਵੀ ਅਸੀਂ ਕੰਮ ਨਾ ਕੀਤੇ, ਅਸੀਂ ਵੋਟਾਂ ਲੈਣ ਨਹੀਂ ਆਉਂਦੇ, ਤੇ ਆਹ ਕੀ ਹੋ ਗਿਆ? ਜੇ ਕਰ ਜਾਂਦੇ ਤਾਂ ਫਿਰ ਜਿੱਤਣਾ ਜਾਂਦੇ। ਇੱਕ ਤੁਹਾਡੀ ਕਰਤੂਤ ਦਾ ਜਵਾਬ ਮਿਲਿਆ।
ਓਏ ਆ ਬਾਬੂ ਜੀ, ਬਾਹਰ ਨਿਕਲੋ ਤੁਸੀਂ ਵੀ। ਬਣਾਈ ਹੋਈ ਆ ਮਾੜਾ ਜਿਹਾ। ਅੱਜ ਬੀਜੇਪੀ ਸਰਕਾਰ ਬਣਾਈ ਹੋਈ ਆ। ਲੱਡੂ ਵੰਡ ਕੇ, ਵੰਡ ਕੇ, ਵੰਡ ਕੇ, ਲੱਡੂ ਵੰਡ ਕੇ ਸਰਕਾਰ ਬਣਾਈ ਹੋਈ ਆ। ਕਹਿੰਦਾ ਦਿੱਲੀ 'ਚ, ਕਹਿੰਦਾ ਦਿੱਲੀ 'ਚ, ਕਹਿੰਦਾ ਦਿੱਲੀ 'ਚ ਧਮਾਲ ਪਵਾਈ ਹੋਈ ਆ। ਲੱਡੂ ਵੰਡ ਕੇ ਸਰਕਾਰ ਬਣਾਈ ਹੋਈ ਆ। ਲੱਡੂ ਵੰਡ ਕੇ ਸਰਕਾਰ ਬਣਾਈ ਹੋਈ ਆ।
ਤੂੰ ਯਾਰ ਢੋਲ ਵਾਲਾ ਚੰਗਾ ਹੈ। ਨਿਰਮਲਾ, ਉਹ ਮੁੰਡਾ ਹੀ ਟੱਪ ਗਿਆ ਯਾਰ। ਨਹੀਂ।